ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ Malkeet allrounder। ਤੇ ਹੁਣ ਆਪਾਂ ਖੜੇ ਆ ਆਪਣੇ ਖੇਤ ਤੇ ਆਹ ਵੇਖੋ ਜੀ ਝੋਨਾ। ਪਹਿਲਾਂ ਤੇ ਮਤਲਬ ਪਨੀਰੀ ਬੀਜ ਕੇ ਸਿੱਧਾ ਲਾਉਂਦੇ ਹਾਂ, ਹੁਣ ਇੱਥੇ ਝੋਨਾ ਬੀਜ ਦਿੱਤਾ ਹੈ ਤੇ ਪਾਣੀ ਲਾਦਾ ਕੰਪਿਊਟਰ ਕਰ ਕਰਾਇਆ ਲਾ ਕੇ। ਤੇ ਇੱਧਰ ਡੈਡੀ ਜੀ ਵੀ ਬੈਠੇ ਹੋਏ ਨੇ ਤੇ ਚੱਲਦੇ ਆ ਡੈਡੀ ਹੋਰਾਂ ਕੋ। ਆਵੇ ਪਿੰਡ moter ਹੈ ਨਜ਼ਾਰੇ, ਇੱਥੇ ਇਸ਼ਨਾਨ ਵੀ ਕਰਾਂ ਕਰਾਂਗੇ, ਨਹਾਵਾਂ ਧੋਵਾਂ ਕਰਾਂਗੇ। ਆਓ ਡੈਡੀ ਜੀ ਬੈਠੇ ਨੇ। ਆਹ ਸਾਡਾ ਕਾਕਾ ਏ, ਹੈਲੋ ਕਰ ਦੋ। ਆਹ ਸਪਰੇਅ ਕਰਨ ਲੱਗੇ ਆ। ਪਹਿਲੇ ਪਾਣੀ ਤੋਂ ਘਾਹ ਵਾਲੀ ਸਪਰੇਅ ਜ਼ਿਆਦਾ ਕਰਨੀ ਪੈਂਦੀ। ਪੈਂਡੀ, ਹਾਂ ਹਾਂ ਪੈਂਡੀ ਆਉਂਦੀ ਹੈ ਕੋਈ ਸਪਰੇਅ, ਉਹ ਕਰਨੀ ਹੈ। ਤੇ ਬੰਦੇ ਵੀ ਆ ਗਏ ਸਪਰੇਅ ਵਾਲੇ, ਹੁਣ ਇਹਨਾਂ ਨੇ ਲੱਗ ਜਾਣਾ ਸਪਰੇਅ ਕਰਨ। ਉਹ ਸਾਡਾ ਆਉਂਦਾ ਗੁਆਂਢੀ ਰਾਜੂ। ਪਾਣੀ ਕਿਵੇਂ ਠੰਡਾ?
ਜਿਹੜਾ ਮਾਰੇ ਨਹੀਂ ਭਲਕੇ ਵੇਖੋ ਪਹਿਲਾਂ।
ਉਹ ਕਿੰਨੀਆਂ ਡਰਮੀਆਂ ਕਰਦੇ ਇੱਕ ਕਿੱਲੇ 'ਚ? ਛੇ। ਕੀ ਰੇਟ ਰੂਟ ਕੱਢਿਆ ਜੇ?
ਪੰਜਾਹ ਰੁਪਏ
ਝੂਠ ਤੂੰ ਮਾਰਨੇ ਤੇ ਵੀ ਖਿੱਚਿਆ।
ਵੀਹ ਰੁਪਏ ਡਰਮੀ ਹੈ, ਜਿਹੜਾ ਮਰਜ਼ੀ ਕਰਾਓ।
ਵੀਹ ਰੁਪਏ ਡਰਮੀ ਹੈ, ਸੰਪਰਕ ਕਰੋ। ਰਾਜੂ ਨੰਬਰ ਲਾ ਛੇਤੀ।
ਰਾਜੂ ਠੇਕੇਦਾਰ।
ਰਾਜੂ ਠੇਕੇਦਾਰ। ਭਰ ਲਓ ਭਰ ਲਓ। ਆ ਵੀ ਅੱਜ ਹੁਣ ਕੱਲ ਨੂੰ ਆਏਗੀ ਕਿ ਲਾਈਟ? ਆ ਜਿਹੜਾ ਕੱਲ ਨੂੰ ਭਰਿਆ ਜਾਏਗਾ। ਦੋ ਕਿੱਲੇ ਤੇ ਭਰਤਾ ਤੇ ਨਾਲੋਂ ਨਾਲ ਸਪਰੇਅ ਕਰ ਦੇਣੀ ਝੋਨੇ ਦੀ। ਅੱਗੇ ਨਹੀਂ ਤੇ ਲਾਓ ਵਿਚਾਰੇ ਜੱਬਦੇ ਸਨ ਲੋਕੀ। ਚਲੋ ਕੁਛ ਲਵਾਉਣਗੇ ਵੀ, ਚੋਬੇ ਵਾਲਾ ਵੀ ਲਵਾਉਣਗੇ। ਆ ਵੀ ਸਾਰਾ ਝੋਨਾ ਘੇਰਿਆ ਹੋਇਆ ਤੇ ਆ ਬੰਦੇ ਨਾਲੋਂ ਨਾਲ ਸਪਰੇਅ ਜ਼ਿਆਦਾ ਕਰਨੀ ਪੈਂਦੀ ਝੋਨੇ ਦੀ, ਹੋਰ ਕੋਈ ਜ਼ਿਆਦਾ ਚੱਕਰ ਨਹੀਂ।
ਉਹ ਵੇਲਾ ਤੂਫਾਨ ਆਇਆ, ਤੂੜੀ ਰੱਡੀ ਨਹੀਂ ਉੱਡੀ। ਉਹ ਹਨੇਰੀ ਕਿੰਨੀ ਆਈ, ਤੂੜੀ ਰੱਡੀ ਨਹੀਂ ਉੱਡੀ।
ਤੂੜੀ ਉਹਨਾਂ ਪਾਣੀ ਛਿੜਕਿਆ ਹੋਣਾ ਤਾਂ ਨਹੀਂ ਉੱਡੀ।
ਗਾਨੇ ਦਵਾਈ ਯਾਰ, ਚੱਲ ਨਾ ਸਾਈਡ ਤੇ।
ਪਾ ਲਓ ਪਾ ਲਓ ਵੀ। ਲਓ ਜੀ ਇੱਥੇ ਪਾਣ ਲੱਗੇ ਨੇ। ਤੇ ਰਾਜੂ ਵਧੀਆ ਕਰਨੀ ਸਪਰੇਅ ਓਏ, ਕੋਈ ਛੱਡਣਾ ਨਹੀਂ ਥਾਂ, ਤੁਹਾਡੇ ਪਿੱਛੇ ਪਿੱਛੇ ਹੀ ਆ। ਕਾਹਦੇ ਚ ਕਾਹਦੇ ਚ ਕਾਹਦੇ ਚੱਲ ਚੱਲ ਗੱਲਾਂ ਲੈ ਤੂੰ। ਲਓ ਜੀ, ਹੋ ਗਿਆ ਮਸ਼ੀਨਾਂ ਸਟਾਰਟ। ਵਿੱਚ ਦੋ ਮੀਟਰ ਹੋਣੇ। Very good, very good. ਘੁਮਾ ਦਿਓ, ਘੁਮਾ ਦਿਓ ਹਨੇਰੀਆਂ। ਲਓ ਜੀ ਮਿੱਤਰੋ, ਹੁਣ ਚੱਲੇ ਆਪਾਂ ਘਰੇ, ਸਪਰੇਅ ਕਰ ਦੇਣੀ, ਸ਼ਾਮ ਦਾ ਟਾਈਮ ਹੋ ਗਿਆ। ਕੀ ਹੋ ਗਿਆ? ਚੱਪਲ ਸੈੱਟ ਕਰ ਇਹਨੂੰ। ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਦੇਖਣਾ ਜਾਈ। ਸਪਰੇਅ ਤਾਂ ਵਧੀਆ ਕਰੀ ਜਾਂਦਾ। ਤੇ ਉਹ ਹੈ ਆਪਣਾ ਹੋਮ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰਿਓ ਵੀਰੋ। ਤੇ Malkeet allrounder ਦੇ ਫੇਸਬੁੱਕ ਤੇ ਯੂਟਿਊਬ ਵਾਲੇ ਨੂੰ ਚੈਨਲ ਨੂੰ ਕਰ ਲਿਓ ਫੋਲੋ।